ਗੁਰੂ ਰੂਪ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਵਿਸ਼ਾ ਕਰਵਾ ਚੌਥ ਦਾ ਵਰਤ ਇੱਕ ਬੇਲੋੜੀ ਕਿਰਿਆ। ਅੱਜ ਦਾ ਵਿਸ਼ਾ ਕੇਵਲ ਸਿੱਖ ਬੀਬੀਆਂ ਔਰ ਨਾਨਕ ਨਾਮ ਲੇਵਾ ਵਾਸਤੇ ਹੈ। I repeat, today's episode is only for the Sikh ladies and for those who believe in the ideology of Shri Guru Nanak Dev Ji. ਅੱਜ ਦੇ ਵਿਸ਼ੇ ਵੱਲ ਆਉਂਦੇ ਹੋਏ ਸਤਸੰਗ ਜੀ ਧਿਆਨ ਦੇਣਾ। ਭਾਈ ਰੇ ਮਤ ਕੋਈ ਜਾਣੋ ਕਿਸੀ ਕੇ ਕਿਛ ਹਾਥ ਹੈ, ਸਭ ਕਰੇ ਕਰਾਇਆ। ਜਰਾ ਮਰਾ ਤਾਪ ਸਿਰਤ ਸਾਪ ਸਭ ਹਰ ਕੇ ਵਸ ਹੈ, ਕੋਈ ਲਾਗ ਨ ਸਕੇ ਬਿਨ ਹਰ ਕਾ ਲਾਇਆ। ਆਈ ਰਿਪੀਟ, ਜਰਾ ਮਰਾ ਤਾਪ ਸਿਰਤ ਸਾਪ ਸਭ ਹਰ ਕੇ ਵਸ ਹੈ, ਕੋਈ ਲਾਗ ਨ ਸਕੇ ਬਿਨ ਹਰ ਕਾ ਲਾਇਆ। ਅੱਗੇ ਗੁਰਬਾਣੀ ਦਾ ਫਰਮਾਨ ਹੈ ਜੋ ਅਸੀਂ ਹਰ ਰੋਜ਼ ਸੁਖਮਨੀ ਸਾਹਿਬ ਦੇ ਪਾਠ ਵਿੱਚ ਪੜ੍ਹਦੇ ਹਾਂ ਕਿ ਮਾਰੇ ਰਾਖੇ ਏਕੋ ਆਪ, ਮਾਨਸ ਕੇ ਕਿਛ ਨਾਹੀ ਹਾਥ। ਸੋ ਗੱਲ ਸਪਸ਼ਟ ਹੋ ਗਈ ਕਿ ਕਿਸੇ ਦੀ ਵੀ ਮ੍ਰਿਤੂ ਜਾਂ ਜੀਣਾ ਇਹ ਪਰਮਾਤਮਾ ਦੇ ਹੱਥ ਵਿੱਚ ਹੈ, ਇਸ ਦੇ ਵਿੱਚ ਕਿਸੇ ਮਨੁੱਖ ਦਾ ਕੋਈ ਰੋਲ ਨਹੀਂ ਹੈ। ਅੱਗੇ ਫਿਰ ਗੁਰਬਾਣੀ ਦਾ ਫਰਮਾਨ ਹੈ ਕਿ ਮਰਨ ਲਖਾਏ ਮੰਡਲ ਮੇ ਆਏ। ਜਦੋਂ ਕੋਈ ਇਨਸਾਨ ਇਸ ਦੁਨੀਆ ਦੇ ਵਿੱਚ ਆਉਂਦਾ ਹੈ ਤਾਂ ਉਸ ਦਾ ਜੋ ਮਰਨ ਹੈ ਉਹ ਪਹਿਲੇ ਲਿਖਿਆ ਜਾਂਦਾ ਹੈ। ਕੇਵਲ ਮਰਨ ਹੀ ਨਹੀਂ ਬਲਕਿ ਤਿੰਨ ਚੀਜ਼ਾਂ, ਮ੍ਰਿਤੂ ਦਾ ਟਾਈਮ, ਜਗ੍ਹਾ ਔਰ ਵਿਧੀ, ਇਹ ਸਭ ਕੁਝ ਲਿਖਿਆ ਹੈ ਔਰ ਇਸ ਨੂੰ ਦੁਨੀਆ ਦੀ ਕੋਈ ਤਾਕਤ ਨਹੀਂ ਹੈ ਜੋ ਇਸ ਨੂੰ ਬਦਲੀ ਕਰ ਸਕੇ। ਜਦੋਂ ਇਹ ਗੱਲ ਅਟਲ ਹੈ ਕਿ ਮਰਨਾ ਔਰ ਜੀਣਾ ਪਰਮਾਤਮਾ ਦੇ ਪ੍ਰਭੂ ਦੇ ਹੱਥ ਵਿੱਚ ਹੈ, ਤਾਂ ਫਿਰ ਕਰਵਾ ਚੌਥ ਦਾ ਵਰਤ ਜਾਂ ਐਸੇ ਭਰਮ ਭੁਲੇਖੇ ਕਰਮ ਕਾਂਡ ਕਿੱਥੋਂ ਆ ਜਾਂਦੇ ਹਨ? ਇਸ ਦਾ ਇੱਕੋ ਇੱਕ ਕਾਰਨ ਹੈ ਅਗਿਆਨਤਾ। ਜੋ ਅਗਿਆਨਤਾ ਦਾ ਸਾਰੀ ਦੁਨੀਆ ਦੇ ਵਿੱਚ ਸਾਰੀ ਅਗਿਆਨਤਾ ਫੈਲੀ ਹੋਈ ਹੈ, ਇਸੇ ਦਾ ਫਾਇਦਾ ਪੁਜਾਰੀ ਬ੍ਰਾਹਮਣ ਨੇ ਉਠਾਇਆ ਹੈ ਔਰ ਉਸਨੇ ਇਹ ਕਰਮਕਾਂਡ, ਭਰਮ ਭੁਲੇਖੇ ਔਰ ਅਲੱਗ-ਅਲੱਗ ਟਾਈਪ ਦੇ ਵਰਤ ਆਦਿ ਫੈਲਾਏ ਹੋਏ ਹਨ। ਅੱਜ ਤੋਂ ਤਕਰੀਬਨ ਸਾਢੇ ਪੰਜ ਸੌ ਸਾਲ ਪਹਿਲਾਂ ਜਦੋਂ ਇਸ ਦੁਨੀਆ ਦੇ ਵਿੱਚ ਬਾਬੇ ਨਾਨਕ ਦਾ ਆਗਮਨ ਹੋਇਆ ਤਾਂ ਇਸ ਦੁਨੀਆ ਦੇ ਵਿੱਚ ਚਾਰ ਚੁਫੇਰੇ ਅਗਿਆਨਤਾ ਦਾ ਹਨੇਰਾ ਹੀ ਅੰਧੇਰਾ ਫੈਲਿਆ ਹੋਇਆ ਸੀ ਔਰ ਬਾਬਾ ਨਾਨਕ ਇੱਕ ਚਾਨਣ ਮਨਾਰੇ ਸਨ, ਗਿਆਨ ਰੂਪ ਸਨ, ਗਿਆਨ ਦੇ ਭੰਡਾਰ ਸਨ। ਔਰ ਬਾਬੇ ਨਾਨਕ ਨੇ ਜਿੱਥੇ ਵੀ ਕਿਤੇ ਅਗਿਆਨਤਾ ਦੇਖੀ, ਕੋਈ ਵੀ ਕਿਰਿਆ ਅਗਿਆਨਤਾ ਦੇ ਵਸ ਹੁੰਦੀ ਦੇਖੀ, ਤੇ ਉੱਥੇ ਬਾਬਾ ਨਾਨਕ ਪਹੁੰਚ ਜਾਂਦਾ ਸੀ। ਇਸੇ ਕਰਕੇ ਭਾਈ ਗੁਰਦਾਸ ਨੇ ਉਚਾਰਨ ਕੀਤਾ ਹੈ ਕਿ ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ।
ਸਾਡੇ ਗੁਰੂਆਂ ਦੇ ਸਦਕਾ, ਭਗਤਾਂ ਦੇ ਸਦਕਾ, ਉਹਨਾਂ ਦੀ ਮਿਹਨਤ ਸਦਕਾ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਸਾਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਭੇਟ ਦਿੱਤੀ। ਸ੍ਰੀ ਗੁਰੂ ਗ੍ਰੰਥ ਸਾਹਿਬ ਕੇਵਲ ਔਰ ਕੇਵਲ ਚਾਨਣ ਮਨਾਰੇ ਹਨ, ਗਿਆਨ ਦਾ ਸਾਗਰ ਹਨ, ਗਿਆਨ ਦਾ ਭੰਡਾਰ ਹੈ, ਜਿਸ ਦੇ ਵਿੱਚ ਹਰ ਬਿਮਾਰੀ ਦਾ ਇਲਾਜ ਹੈ, ਯਾਨੀ ਕਿ ਕੋਈ ਵੀ ਕਰਮ ਕਾਂਡ ਭਰਮ ਨੂੰ ਮਿਟਾਉਣ ਦਾ ਗਿਆਨ ਉਸ ਦੇ ਵਿੱਚ ਪ੍ਰਾਪਤ ਹੈ। ਗੁਰਬਾਣੀ ਦਾ ਫਰਮਾਨ ਹੈ, ਗੁਰਬਾਣੀ ਇਸ ਜਗ ਮੇ ਚਾਨਣ, ਕਰਮ ਵਸੇ ਮਨ ਆਏ। ਗੁਰ ਸਾਖੀ ਕਾ ਉਜਿਆਰਾ, ਤਾਂ ਮਿਟਿਆ ਸਗਲ ਅੰਧਾਰਾ। ਸ਼ਬਦ ਗੁਰ ਪੀਰਾ ਗਹਿਰ ਗੰਭੀਰਾ, ਬਿਨ ਸ਼ਬਦੇ ਜਗ ਬਉਰਾਨਾ। ਸੋ ਅਸਲ ਦੇ ਵਿੱਚ ਸ਼ਬਦ ਹੀ ਗੁਰੂ ਹੈ ਔਰ ਗੁਰੂ ਹੀ ਇਸ ਅਗਿਆਨਤਾ ਨੂੰ ਮਿਟਾਉਣ ਵਾਲਾ ਹੈ, ਇਸ ਅੰਧੇਰੇ ਨੂੰ ਦੂਰ ਕਰਨ ਵਾਲਾ ਹੈ। ਸੋ ਦੋ ਗੱਲਾਂ ਸਾਫ਼ ਹੋ ਗਈਆਂ। ਇੱਕ ਤੇ ਮਰਨਾ ਜਿਉਣਾ ਪਰਮਾਤਮਾ ਦੇ ਆਪਣੇ ਹੱਥ ਵਿੱਚ ਹੈ, ਉਸ ਨੂੰ ਕੋਈ ਵਧਾ ਘਟਾ ਨਹੀਂ ਸਕਦਾ। ਇਸ ਦਾ ਜੋ ਕਾਰਨ ਹੈ ਉਹ ਅਗਿਆਨਤਾ ਹੈ ਔਰ ਅਗਿਆਨਤਾ ਨੂੰ ਮਿਟਾਉਣ ਵਾਲਾ ਗੁਰੂ ਹੈ, ਸ਼ਬਦ ਹੈ, ਜੋ ਇਸ ਅਗਿਆਨਤਾ ਦੇ ਅੰਧੇਰੇ ਨੂੰ ਦੂਰ ਕਰਦਾ ਹੈ। ਆਓ ਹੁਣ ਦੇਖਦੇ ਹਾਂ ਕਿ ਕਰਵੇ ਚੌਥ ਦੀ ਜੋ ਸਚਾਈ ਹੈ, ਪ੍ਰੈਕਟੀਕਲ ਐਸਪੈਕਟ ਹੈ, ਉਹ ਕੀ ਹੈ। ਸਭ ਤੋਂ ਪਹਿਲਾਂ ਕਰਵੇ ਚੌਥ ਦੇ ਵਰਤ ਦਾ ਮਤਲਬ ਹੈ ਕਿ ਸਾਡੇ ਕੁਛ ਹਿੰਦੂ ਭੈਣ ਭਰਾ ਸਨਾਤਨੀਆਂ ਦਾ ਇਹ ਮਤ ਹੈ ਕਿ ਅਗਰ ਕੋਈ ਇਸਤਰੀ ਆਪਣੇ ਪਤੀ ਪ੍ਰਤੀ ਸ਼ਰਧਾ ਨਾਲ ਕਰਵੇ ਚੌਥ ਦਾ ਵਰਤ ਰੱਖਦੀ ਹੈ ਤਾਂ ਉਸ ਦੀ ਆਯੂ ਦੇ ਵਿੱਚ ਵਾਧਾ ਹੁੰਦਾ ਹੈ। ਇਸ ਨੂੰ ਗੁਰੂ ਨਾਨਕ ਨਹੀਂ ਸਵੀਕਾਰ ਕਰਦੇ, ਗੁਰਬਾਣੀ ਨਹੀਂ ਸਵੀਕਾਰ ਕਰਦੀ, ਭਗਤਾਂ ਨੇ ਨਹੀਂ ਸਵੀਕਾਰ ਕੀਤਾ ਔਰ ਇਸ ਦੇ ਪ੍ਰਤੱਖ ਪ੍ਰਮਾਣ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਹਾਜ਼ਰ ਹਨ। ਆਓ ਵੇਖਦੇ ਹਾਂ ਇਸ ਦਾ ਪ੍ਰੈਕਟੀਕਲ ਐਸਪੈਕਟ। ਇਸ ਨੂੰ ਦਾਸ ਆਪਣੇ ਹੀ ਘਰ ਤੋਂ ਸ਼ੁਰੂ ਕਰਨ ਦੀ ਕੋਸ਼ਿਸ਼ ਕਰਨਗੇ। ਦਾਸ ਦੇ ਪਰਿਵਾਰ ਵਿੱਚ ਜੋ ਐਵਰੇਜ ਉਮਰ ਹੈ ਉਹ ਤਕਰੀਬਨ ਨੱਬੇ ਜਾਂ ਪਚਾਨਵੇਂ ਸਾਲ ਹੈ। ਇਸ ਦੇ ਵਿੱਚ ਦਾਸ ਦੀ ਕੋਈ ਵਡਿਆਈ ਨਹੀਂ ਹੈ, ਕੋਈ ਵਡੱਪਣ ਨਹੀਂ ਹੈ। ਦਾਸ ਇਸ ਨੂੰ ਵਾਹਿਗੁਰੂ ਅਕਾਲ ਪੁਰਖ ਦਾ ਪ੍ਰਸ਼ਾਦ, ਉਸ ਦੀ ਰਹਿਮਤ, ਉਸ ਦੀ ਬਖਸ਼ਿਸ਼ ਮੰਨਦੇ ਹਨ। ਔਰ ਇਸ ਦੇ ਵਿੱਚ ਇਹ ਵੀ ਉਹ ਵੀ ਪੁਰਸ਼ ਇਸਤਰੀਆਂ ਸ਼ਾਮਲ ਨਹੀਂ ਹਨ ਅਗਰ ਕਿਸੇ ਦੀ ਕਿਸੇ ਨਾਮੁਰਾਦ ਬਿਮਾਰੀ ਦੇ ਨਾਲ ਜਾਂ ਐਕਸੀਡੈਂਟ ਦੇ ਵਿੱਚ ਮ੍ਰਿਤੂ ਹੋ ਜਾਂਦੀ ਹੈ। ਅਸੀਂ ਨੈਚੁਰਲ ਡੈਥ ਦੀ, ਨੈਚੁਰਲ ਉਮਰ ਦੀ ਗੱਲ ਕਰਦੇ ਹਾਂ। ਦਾਸ ਦੇ ਪਿਤਾ ਜੀ ਤਿੰਨ ਭੈਣ ਭਰਾ ਸਨ, ਤਿੰਨ ਭਰਾ ਔਰ ਇੱਕ ਭੈਣ ਸਨ। ਦਾਸ ਦੇ ਪਿਤਾ ਜੀ ਤਕਰੀਬਨ ਇਕਾਨਵੇਂ ਬਾਨਵੇਂ ਸਾਲ ਦੀ ਉਮਰ ਭੁਗਤ ਕੇ ਇਸ ਦੁਨੀਆ ਤੋਂ ਗਏ। ਦੋਨੋਂ ਚਾਚਾ ਜੀ ਤਕਰੀਬਨ ਚੁਰਾਨਵੇਂ ਪਚਾਨਵੇਂ ਸਾਲ ਦੀ ਉਮਰ ਭੁਗਤ ਕੇ ਗਏ ਔਰ ਭੂਆ ਜੀ ਤਕਰੀਬਨ ਪਚਾਨਵੇਂ ਸਾਲ ਦੀ ਉਮਰ ਭੁਗਤ ਕੇ ਇਸ ਦੁਨੀਆ ਤੋਂ ਗਏ। ਹੁਣ ਸਵਾਲ ਇਹ ਪੈਦਾ ਹੁੰਦਾ ਹੈ ਕਿ ਦਾਸ ਦੇ ਪਰਿਵਾਰ ਵਿੱਚ ਕਿਸੇ ਵੀ ਇਸਤਰੀ ਨੇ, ਦਾਦੀ ਨੇ, ਮਾਂ ਨੇ, ਨੂੰਹ ਨੇ ਜਾਂ ਕਿਸੇ ਵੀ ਇਸਤਰੀ ਨੇ ਇੱਕ ਦਿਨ ਵੀ ਕਰਵੇ ਚੌਥ ਦਾ ਵਰਤ ਨਹੀਂ ਰੱਖਿਆ, ਫਿਰ ਸਾਡੇ ਘਰ ਦੇ ਵਿੱਚ ਪੁਰਸ਼ਾਂ ਦੀ ਉਮਰ ਨੱਬੇ ਸਾਲ ਜਾਂ ਪਚਾਨਵੇਂ ਸਾਲ ਕਿਸ ਤਰ੍ਹਾਂ ਹੋ ਗਈ? ਹੁਣ ਅਸੀਂ ਦੇਖਦੇ ਹਾਂ ਕਿ ਕੀ ਕੋਈ ਹਿੰਦੂ ਵੀਰ ਸਾਨੂੰ ਉਦਾਹਰਨ ਦੇ ਤੌਰ ਤੇ ਜਾਂ ਕੋਈ ਪ੍ਰਤੱਖ ਇਸ ਦਾ ਐਗਜ਼ਾਮਪਲ ਦੇ ਸਕਦਾ ਹੈ, ਪ੍ਰਤੱਖ ਸਬੂਤ ਦੇ ਸਕਦਾ ਹੈ ਕਿ ਕਰਵਾ ਚੌਕ ਚੌਥ ਦਾ ਵਰਤ ਰੱਖਣ ਨਾਲ ਜੋ ਉਮਰ ਦੇ ਵਿੱਚ ਵਾਧਾ ਹੁੰਦਾ ਹੈ। ਕੀ ਕੋਈ ਹਿੰਦੂ ਵੀਰ ਦੱਸ ਸਕਦਾ ਹੈ ਕਿ ਮੇਰੇ ਪੜੋਸੀ ਦੇ ਘਰ ਪੜੋਸਣ ਨੇ ਸਾਰੀ ਉਮਰ ਵਾਸਤੇ ਕਰਵਾ ਚੌਥ ਦੇ ਵਰਤ ਰੱਖੇ ਔਰ ਪੜੋਸੀ ਸੌ ਸਾਲ ਦੀ ਉਮਰ ਭੁਗਤ ਕੇ ਇਸ ਦੁਨੀਆ ਤੋਂ ਗਿਆ, ਜਾਂ ਉਸ ਦੇ ਨਾਲ ਵਾਲੇ ਘਰ ਦੇ ਵਿੱਚ ਸਾਰੀਆਂ ਇਸਤਰੀਆਂ ਨੇ, ਯਾਨੀ ਕਿ ਸੱਸ ਨੇ, ਨੌਹਾਂ ਨੇ ਸਾਰੀ ਉਮਰ ਬਿਨਾਂ ਨਾਗਾ ਕਰਵੇ ਚੌਥ ਦੇ ਵਰਤ ਰੱਖੇ ਔਰ ਉਹਨਾਂ ਦੇ ਪਤੀ ਇੱਕ ਸੌ ਪੰਦਰਾਂ ਜਾਂ ਇੱਕ ਸੌ ਵੀਹ ਸਾਲ ਦੀ ਉਮਰ ਭੁਗਤ ਕੇ ਗਏ, ਜਾਂ ਉਸ ਤੋਂ ਅਗਲੇ ਘਰ ਦੇ ਵਿੱਚ ਸਾਰੀਆਂ ਇਸਤਰੀਆਂ, ਦਾਦੀ, ਮਾਂ, ਨੌਹਾਂ, ਭਰਜਾਈਆਂ, ਨਣਦਾਂ, ਸਭ ਨੇ ਕਰਵੇ ਚੌਥ ਦੇ ਵਰਤ ਰੱਖੇ ਔਰ ਉਹਨਾਂ ਦੇ ਘਰ ਦੇ ਵਿੱਚ ਸਾਰੇ ਪੁਰਸ਼ ਇੱਕ ਸੌ ਪੈਂਤੀ ਜਾਂ ਇੱਕ ਸੌ ਚਾਲੀ ਸਾਲ ਦੀ ਉਮਰ ਭੁਗਤ ਕੇ ਗਏ। ਅਗਰ ਕੋਈ ਐਸੀ ਐਗਜ਼ਾਮਪਲ ਦੇ ਸਕਦਾ ਹੈ ਜਾਂ ਕਿਸੇ ਦੇ ਕੋਲ ਕੋਈ ਐਸਾ ਪ੍ਰੂਫ ਹੈ ਤਾਂ ਦਾਸ ਚੌਰਾਹੇ ਦੇ ਵਿੱਚ ਖੜਾ ਹੋ ਕੇ ਉੱਚੀ ਆਵਾਜ਼ ਨਾਲ ਇਹ ਕਹੇਗਾ ਕਿ ਹੇ ਦੁਨੀਆ ਦੇ ਲੋਕੋ, ਹੋਰ ਕੋਈ ਕੰਮ ਕਰੋ ਨਾ ਕਰੋ, ਲੇਕਿਨ ਕਰਵੇ ਚੌਥ ਦਾ ਵਰਤ ਆਪਣੀਆਂ ਇਸਤਰੀਆਂ ਨੂੰ ਜ਼ਰੂਰ ਰਖਾਓ। ਐਸਾ ਕੁਛ ਵੀ ਨਹੀਂ ਹੈ, ਇਸ ਦੇ ਵਿੱਚ ਕੋਈ ਵੀ ਸੱਚਾਈ ਨਹੀਂ ਹੈ। ਗੁਰਬਾਣੀ ਇਸ ਨੂੰ ਨਹੀਂ ਮੰਨਦੀ, ਭਗਤ ਇਸ ਨੂੰ ਨਹੀਂ ਮੰਨਦੇ, ਗੁਰੂਆਂ ਨੇ ਇਸ ਨੂੰ ਨਹੀਂ ਸਵੀਕਾਰ ਕੀਤਾ, ਬਾਬੇ ਨਾਨਕ ਨੇ ਇਸ ਨੂੰ ਨਹੀਂ ਸਵੀਕਾਰ ਕੀਤਾ। ਔਰ ਜੋ ਗੁਰਬਾਣੀ ਹੈ ਉਹ ਧੁਰ ਕੀ ਬਾਣੀ ਹੈ, ਜੋ ਵਾਹਿਗੁਰੂ ਅਕਾਲ ਪੁਰਖ ਤੋਂ, ਪਰਮਾਤਮਾ ਤੋਂ ਆਈ ਹੈ ਔਰ ਅਟਲ ਸੱਚਾਈ ਹੈ। ਆਓ ਹੁਣ ਸਾਧ ਸੰਗਤ ਜੀ, ਗੁਰਬਾਣੀ ਦੇ ਲਿਹਾਜ਼ੇ ਤੋਂ ਜਾਂ ਭਗਤਾਂ ਦੇ ਲਿਹਾਜ਼ੇ ਤੋਂ ਵੇਖਦੇ ਹਾਂ ਕਿ ਇਸ ਦੇ ਵਿੱਚ ਕਿਤਨੀ ਕੁ ਸੱਚਾਈ ਹੈ। ਸਭ ਤੋਂ ਪਹਿਲਾਂ ਅਸੀਂ ਗੱਲ ਬਾਬੇ ਨਾਨਕ ਦੀ ਕਰਾਂਗੇ। ਬਾਬੇ ਨਾਨਕ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦੋ ਸ਼ਬਦ ਉਚਾਰਨ ਕੀਤੇ ਹਨ, ਸੂਤਕ ਔਰ ਪਾਤਕ ਦੇ ਉੱਪਰ। ਇਹ ਕਾਫੀ ਲੰਬੇ ਸ਼ਬਦ ਹਨ, ਸਾਡੇ ਕੋਲ ਟਾਈਮ ਨਹੀਂ ਹੈ ਉਸ ਦੇ ਸਾਰੇ ਦੀ ਡਿਟੇਲ ਦੇ ਵਿੱਚ ਜਾਣ ਦੇ ਬਾਰੇ 'ਚ। ਅਸੀਂ ਬਿਲਕੁਲ ਬਹੁਤ ਹੀ ਬਰੀਫ ਦੇ ਵਿੱਚ ਗੱਲ ਕਰਾਂਗੇ। ਸੂਤਕ ਦਾ ਮਤਲਬ ਹੈ ਕਿ ਜਦੋਂ ਕਿਸੇ ਦੇ ਘਰ ਕੋਈ ਬੱਚਾ ਪੈਦਾ ਹੁੰਦਾ ਹੈ ਔਰ ਪਾਤਕ ਦਾ ਮਤਲਬ ਹੈ ਜਦੋਂ ਕਿਸੇ ਦੇ ਘਰ ਕੋਈ ਮਰਗ ਹੁੰਦੀ ਹੈ। ਤੋ ਬ੍ਰਾਹਮਣ ਨੇ, ਪੁਜਾਰੀ ਬ੍ਰਾਹਮਣ ਨੇ ਇੱਕ ਭਰਮ ਫੈਲਾਇਆ ਹੋਇਆ ਸੀ ਕਿ ਜਦੋਂ ਕਿਸੇ ਦੇ ਘਰ ਸੂਤਕ ਹੋਵੇ ਜਾਂ ਪਾਤਕ ਹੋਵੇ, ਉਸ ਘਰ ਦੇ ਵਿੱਚ ਜੋ ਰਸੋਈ ਹੈ ਉਹ ਨਹੀਂ ਤਪਣੀ ਚਾਹੀਦੀ, ਕਿਉਂਕਿ ਰਸੋਈ ਭਿੱਟੀ ਜਾਂਦੀ ਹੈ, ਅਪਵਿੱਤਰ ਹੋ ਜਾਂਦੀ ਹੈ। ਟਾਈਮ ਤੋਂ ਇਜਾਜ਼ਤ ਨਹੀਂ ਦਿੰਦਾ, ਲੇਕਿਨ ਇੱਥੇ ਪੁਜਾਰੀ ਬ੍ਰਾਹਮਣ ਦੇ ਬਾਰੇ 'ਚ ਇੱਕ ਗੱਲ ਕਹਿਣੀ ਬਣਦੀ ਹੈ ਕਿ ਪੁਜਾਰੀ ਬ੍ਰਾਹਮਣ ਨੇ ਉਸ ਦੇ ਉੱਪਰ ਇੱਕ ਹੋਰ ਸ਼ਰਤ ਲਗਾ ਦਿੱਤੀ ਕਿ ਅਗਰ ਬ੍ਰਾਹਮਣ ਦੇ ਘਰ ਸੂਤਕ ਹੈ ਤਾਂ ਉਹ ਕੇਵਲ ਸੱਤ ਦਿਨਾਂ ਵਾਸਤੇ ਹੈ, ਅਗਰ ਖੱਤਰੀ ਦੇ ਘਰ ਵਿੱਚ ਹੈ ਤਾਂ ਦਸਾਂ ਦਿਨਾਂ ਵਾਸਤੇ, ਅਗਰ ਵੈਸ਼ ਦੇ ਘਰ 'ਚ ਹੈ ਤਾਂ ਦੋ ਹਫ਼ਤੇ ਵਾਸਤੇ, ਔਰ ਅਗਰ ਸ਼ੂਦਰ ਦੇ ਘਰ ਵਿੱਚ ਸੂਤਕ ਹੈ ਤਾਂ ਉਹ ਤਿੰਨ ਹਫ਼ਤੇ ਵਾਸਤੇ, ਯਾਨੀ ਕਿ ਇੱਕੀ ਦਿਨਾਂ ਵਾਸਤੇ। ਹੁਣ ਜੋ ਸ਼ੂਦਰ ਪਹਿਲੇ ਹੀ ਗਰੀਬ ਹੈ, ਪਹਿਲੇ ਹੀ ਭੁੱਖਾ ਹੈ, ਇੱਕੀ ਦਿਨ ਉਸ ਨੂੰ ਕੌਣ ਲੰਗਰ ਬਣਾ ਕੇ ਲਿਆ ਕੇ ਉਸਦੇ ਘਰ ਦੇਗਾ ਜਾਂ ਉਹ ਕਿੱਥੋਂ ਖਾਣਾ ਖਾਏਗਾ? ਇਸ ਕਰਕੇ ਸਾਧ ਸੰਗਤ ਜੀ, ਫਿਰ ਬੇਨਤੀ ਹੈ, ਬਹੁਤ ਹੀ ਸ਼ਾਰਟ ਦੇ ਵਿੱਚ ਗੱਲ ਕਰ ਰਹੇ ਹਾਂ। ਬਾਬੇ ਨਾਨਕ ਨੇ ਇਸ ਨੂੰ ਨਕਾਰ ਦਿੱਤਾ ਔਰ ਉਹਨਾਂ ਦੇ ਮੁਤਾਬਕ ਕਿਸੇ ਵੀ ਘਰ ਦੇ ਵਿੱਚ ਕੋਈ ਸੂਤਕ ਹੋਵੇ ਚਾਹੇ ਪਾਤਕ ਹੋਵੇ, ਕੋਈ ਜ਼ਰੂਰਤ ਨਹੀਂ ਹੈ ਕਿ ਰਸੋਈ ਨਾ ਤਪੇ ਔਰ ਖਾਣਾ ਨਾ ਬਣਾਇਆ ਜਾਏ ਔਰ ਭੁੱਖੇ ਰਹਿਣ ਦੀ ਕੋਈ ਜ਼ਰੂਰਤ ਨਹੀਂ ਹੈ। ਸੋ ਬਾਬੇ ਨਾਨਕ ਦਾ ਉਚਾਰਨ ਹੈ ਕਿ ਖਾਣਾ ਪੀਣਾ ਪਵਿੱਤਰ ਹੈ, ਦਿੱਤੋਨ ਰਿਜ਼ਕ ਸਬਾਏ। ਕਿਸੇ ਸੂਤਕ ਦੇ ਟਾਈਮ ਤੇ, ਕਿਸੇ ਪਾਤਕ ਦੇ ਟਾਈਮ ਤੇ ਕੋਈ ਵੀ ਰਸੋਈ ਅਪਵਿੱਤਰ ਨਹੀਂ ਹੁੰਦੀ ਔਰ ਜੋ ਖਾਣਾ ਪੀਣਾ ਹੈ ਇਹ ਇੱਕ ਪਵਿੱਤਰ ਰਸਮ ਹੈ, ਅਪਵਿੱਤਰ ਨਹੀਂ ਹੈ। ਔਰ ਦਿੱਤੋਨ ਰਿਜ਼ਕ ਸਬਾਏ, ਉਸ ਵਾਹਿਗੁਰੂ ਅਕਾਲ ਪੁਰਖ ਨੇ ਸਾਨੂੰ ਸਾਡੀਆਂ ਲੋੜਾਂ ਤੋਂ ਕਿਤੇ ਜ਼ਿਆਦਾ ਰਿਜ਼ਕ ਦਿੱਤਾ ਹੋਇਆ ਹੈ, ਕਿਸੇ ਚੀਜ਼ ਦੀ ਕੋਈ ਘਾਟ ਨਹੀਂ ਹੈ। ਸੋ ਇਹਨਾਂ ਚੀਜ਼ਾਂ ਦੇ ਵਿੱਚ ਜਾਣ ਦੀ ਕੋਈ ਜ਼ਰੂਰਤ ਨਹੀਂ ਹੈ ਔਰ ਆਪਣਾ ਸਮਾਂ ਬਰਬਾਦ ਕਰਨ ਦੀ ਲੋੜ ਨਹੀਂ ਹੈ। ਅੱਗੇ ਬਾਬੇ ਨਾਨਕ ਦਾ ਫਰਮਾਨ ਹੈ, ਅੰਨ ਨਾ ਖਾਏ ਦੇਹੀ ਦੁਖ ਦੀਜੇ, ਬਿਨ ਗੁਰ ਗਿਆਨ ਤ੍ਰਿਪਤ ਨਹੀਂ ਥੀਜੇ। ਬਾਬੇ ਨਾਨਕ ਦਾ ਕਹਿਣਾ ਹੈ ਕਿ ਅੰਨ ਦਾ ਤਿਆਗ ਕਰਨਾ ਸਿਰਫ ਦੇਹੀ ਨੂੰ ਕਸ਼ਟ ਦੇਣਾ ਹੀ ਹੈ। ਬਿਨ ਗੁਰ ਗਿਆਨ ਤ੍ਰਿਪਤ ਨਹੀਂ ਥੀਜੇ। ਜੋ ਗਿਆਨ ਹੈ, ਜੋ ਅਗਿਆਨਤਾ ਦਾ ਅੰਧੇਰਾ ਦੂਰ ਹੋਣਾ ਹੈ, ਉਹ ਤਾਂ ਗੁਰੂ ਦੇ ਗਿਆਨ ਨਾਲ ਹੀ ਹੋਣਾ ਹੈ। ਆਓ ਹੁਣ ਦੇਖਦੇ ਹਾਂ ਕਿ ਕਬੀਰ ਸਾਹਿਬ ਦਾ ਕੀ ਵਿਚਾਰ ਹੈ ਇਸ ਦੇ ਬਾਰੇ ਵਿੱਚ, ਯਾਨੀ ਕਿ ਕਰਵੇ ਚੌਥ ਦਾ ਬਾਰ ਵਰਤ ਜਾਂ ਹੋਰ ਕਈ ਕਿਸਮ ਦੇ ਪੂਰਨਮਾਸੀ ਦਾ ਵਰਤ, ਅਹੋਈ ਦਾ ਵਰਤ ਔਰ ਕਿਸੇ ਢੰਗ ਨਾਲ ਵੀ ਭੁੱਖੇ ਰਹਿਣ ਦੇ ਬਾਰੇ 'ਚ ਉਹਨਾਂ ਦਾ ਕੀ ਵਿਚਾਰ ਹੈ। ਕਬੀਰ ਸਾਹਿਬ ਤੇ ਪ੍ਰਭੂ ਨੂੰ, ਈਸ਼ਵਰ ਨੂੰ ਸਿੱਧੇ ਹੀ ਕਹਿ ਰਹੇ ਹਨ ਕਿ ਭੁੱਖੇ ਭਗਤ ਨਾ ਕੀਜੇ, ਜੇ ਮਾਲਾ ਆਪਣੀ ਲੀਜੇ। ਔਰ ਸਾਧ ਸੰਗਤ ਜੀ, ਇਹ ਕੇਵਲ ਕਬੀਰ ਸਾਹਿਬ ਨੇ ਨਹੀਂ ਕਿਹਾ, ਬਾਕੀ ਹੋਰ ਭਗਤਾਂ ਨੇ ਵੀ ਕਿਹਾ ਹੈ। ਭਗਤ ਧੰਨੇ ਦਾ ਇੱਕ ਬਹੁਤ ਲੰਬਾ ਚੌੜਾ ਸ਼ਬਦ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸੁਸ਼ੋਭਿਤ ਹੈ, ਜਿਸ ਦੇ ਵਿੱਚ ਭਗਤ ਧੰਨਾ ਪ੍ਰਭੂ ਤੋਂ ਡਿਮਾਂਡ ਕਰ ਰਹੇ ਹਨ ਕਿ ਇਹ ਇਹ ਚੀਜ਼ਾਂ ਮੇਰੇ ਵਾਸਤੇ ਨੈਸੈਸਿਟੀ ਹਨ, ਲਗਜ਼ਰੀ ਨਹੀਂ ਹਨ, ਇਹ ਦਿਓਗੇ ਮੈਂ ਤਾਂ ਹੀ ਭਗਤੀ ਕਰ ਸਕਦਾ ਹਾਂ, ਨਹੀਂ ਤੇ ਮੈਂ ਭੁੱਖੇ ਪੇਟ ਕੋਈ ਭਗਤੀ ਨਹੀਂ ਕਰ ਸਕਦਾ। ਔਰ ਸਾਧ ਸੰਗਤ ਜੀ, ਇਹ ਬਿਲਕੁਲ ਫੈਕਟ ਹੈ, ਕੋਈ ਵੀ ਭੁੱਖੇ ਪੇਟ ਨਹੀਂ ਭਗਤੀ ਕਰ ਸਕਦਾ, ਨਹੀਂ ਸਿਮਰਨ ਕਰ ਸਕਦਾ। ਜੋ ਲੋਕ ਇਹ ਕਹਿੰਦੇ ਹਨ ਕਿ ਅਸੀਂ ਵਰਤ ਰੱਖਦੇ ਹਾਂ ਔਰ ਉਸ ਨੂੰ ਪ੍ਰਭੂ ਦਾ ਸਿਮਰਨ ਜ਼ਿਆਦਾ ਕਰਦੇ ਹਨ। ਇਸ ਦੇ ਵਿੱਚ ਕੋਈ ਸੱਚਾਈ ਨਹੀਂ ਹੈ। ਅਗਰ ਸਾਡੇ ਕਿਸੇ ਦੰਦ ਦੇ ਵਿੱਚ, ਕਿਸੇ ਦਾੜ੍ਹ ਦੇ ਵਿੱਚ ਬਹੁਤ ਤੇਜ਼ ਦਰਦ ਹੈ ਤੇ ਸਾਡੀ ਸਾਰਾ ਜੋ ਧਿਆਨ ਹੈ ਉਸ ਦੰਦ ਦੇ ਉੱਪਰ ਜਾਂ ਦਾੜ੍ਹ ਦੇ ਉੱਪਰ ਜਾਏਗਾ, ਔਰ ਅਗਰ ਸਾਡੇ ਪੇਟ ਦੇ ਵਿੱਚ ਬਹੁਤ ਤੇਜ਼ ਦਰਦ ਹੈ ਤਾਂ ਸਾਡਾ ਸਾਰਾ ਧਿਆਨ ਪੇਟ ਦੇ ਉੱਪਰ ਜਾਏਗਾ। ਇਸੇ ਤਰ੍ਹਾਂ ਅਗਰ ਪੇਟ ਦੇ ਵਿੱਚ ਅੰਨ ਨਹੀਂ ਗਿਆ ਤੇ ਉਹ ਭਗਤੀ ਕੀ ਕਰੇਗਾ? ਇੱਥੇ ਅੱਗੇ ਕਬੀਰ ਸਾਹਿਬ ਦਾ ਫਰਮਾਨ ਹੈ, ਅੰਨੇ ਬਿਨਾ ਨਾ ਹੋਏ ਸੁਕਾਲ, ਤਜੀਏ ਅੰਨ ਨਾ ਮਿਲੇ ਗੋਪਾਲ। ਯਾਨੀ ਕਿ ਅੰਨ ਤੋਂ ਬਿਨਾ ਕਿਸ ਤਰ੍ਹਾਂ ਸੰਤੁਸ਼ਟੀ ਹੁੰਦੀ ਹੈ, ਔਰ ਅੰਨ ਦਾ ਤਿਆਗ ਕਰਨ ਨਾਲ ਕੋਈ ਪ੍ਰਭੂ, ਕੋਈ ਗੋਪਾਲ ਦੀ ਪ੍ਰਾਪਤੀ ਨਹੀਂ ਹੁੰਦੀ। ਅੱਗੇ ਫਿਰ ਧੰਨੇ ਭਗਤ ਦਾ ਫਰਮਾਨ ਹੈ, ਛੋਡੇ ਅੰਨ ਕਰੇ ਪਖੰਡ, ਨਾ ਸੁਹਾਗਣ ਨਾ ਉਹ ਰੰਡ। ਗੁਸਤਾਖੀ ਮਾਫ, ਇਹ ਦਾਸ ਦੇ ਸ਼ਬਦ ਨਹੀਂ ਹਨ, ਇਹ ਕਬੀਰ ਸਾਹਿਬ ਦੇ ਸ਼ਬਦ ਹਨ ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸੁਸ਼ੋਭਿਤ ਹਨ। ਔਰ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਜਿੰਨੀ ਬਾਣੀ ਹੈ ਉਹ ਧੁਰ ਤੋਂ ਆਈ ਹੋਈ, ਪਰਮਾਤਮਾ ਤੋਂ ਆਈ ਹੋਈ ਬਾਣੀ ਹੈ, ਔਰ ਉਸ ਦੇ ਉੱਪਰ ਕੋਈ ਕਿੰਤੂ ਪਰੰਤੂ ਨਹੀਂ ਕਰ ਸਕਦਾ। ਅੱਗੇ ਫਿਰ ਕਬੀਰ ਸਾਹਿਬ ਦਾ ਫਰਮਾਨ ਹੈ, ਕਬੀਰ ਹਰ ਕਾ ਸਿਮਰਨ ਛਾੜ ਕੇ ਅਹੋਈ ਰਾਖੇ ਨਾਰ। ਕਬੀਰ ਸਾਹਿਬ ਕਹਿ ਰਹੇ ਹਨ ਕਿ ਹਰੀ ਪਰਮਾਤਮਾ ਦੇ ਸਿਮਰਨ ਨੂੰ ਤਾਂ ਛੱਡ ਦਿੱਤਾ ਔਰ ਅਹੋਈ ਰਾਖੇ ਨਾਰ, ਅਹੋਈ ਦਾ ਮਤਲਬ ਸੀਤਲਾ ਦੇ ਵਰਤ ਰੱਖਦੇ ਹਨ। ਇਸ ਦੀ ਜੋ ਅਗਲੀ ਭਗਤੀ ਹੈ ਸਾਧ ਸੰਗਤ ਜੀ, ਦਾਸ ਉਸ ਨੂੰ ਨਹੀਂ ਉਚਾਰਨ ਕਰਨਗੇ ਕਿਉਂਕਿ ਕਿਸੇ ਬੀਬੀ ਨੂੰ ਚੋਟ ਪਹੁੰਚ ਸਕਦੀ ਹੈ, ਆਹਤ ਪਹੁੰਚ ਸਕਦੀ ਹੈ। ਇਸ ਕਰਕੇ ਦਾਸ ਦੀ ਬੇਨਤੀ ਹੈ ਕਿ ਸੰਗਤ ਖੁਦ ਹੀ ਪੜ੍ਹ ਲਏ ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਕ ਤੇਰਾਂ ਸੌ ਸੱਤਰ ਦੇ ਉੱਪਰ ਸੁਸ਼ੋਭਿਤ ਹੈ। ਔਰ ਇਸ ਦੇ ਵਿੱਚ ਕਬੀਰ ਸਾਹਿਬ ਸਮਝਾ ਰਹੇ ਹਨ ਕਿ ਜੋ ਇਸਤਰੀਆਂ ਪ੍ਰਭੂ ਦੇ ਸਿਮਰਨ ਨੂੰ ਛੱਡ ਕੇ ਅਹੋਈ ਵਗੈਰਾ ਦਾ ਵਰਤ ਰੱਖਦੀਆਂ ਹਨ, ਉਹ ਅਗਲੀ ਉਮਰ ਦੇ ਵਿੱਚ ਕਿਸ ਜੂਨੀ ਵਿੱਚ ਜਾਂਦੀਆਂ ਹਨ ਔਰ ਕਿਹੜੀ ਕਾਰ ਕਰਦੀਆਂ ਹਨ। ਸੋ ਸਾਧ ਸੰਗਤ ਜੀ, ਬਿਲਕੁਲ ਸਪਸ਼ਟ ਹੈ ਗੁਰਬਾਣੀ ਦੇ ਪੁਆਇੰਟ ਆਫ ਵਿਊ ਤੋਂ ਵੀ, ਭਗਤਾਂ ਦੇ ਕਹਿਣ ਤੋਂ ਵੀ, ਮਹਾਂਪੁਰਸ਼ਾਂ ਦੇ ਵੀ ਕਹਿਣ ਤੋਂ ਵੀ, ਕਿਸੇ ਵੀ ਵਰਤ ਦੇ ਨਾਲ ਜਾਂ ਭੁੱਖੇ ਰਹਿਣ ਨਾਲ ਕੋਈ ਵੀ ਕਿਸੇ ਦੀ ਆਰਜ਼ੂ ਨਹੀਂ ਵੱਧਦੀ। ਦਾਸ ਕੇਵਲ ਦੋ ਮਿੰਟ ਹੋਰ ਲੈਣਗੇ ਸੰਗਤ ਦਾ, ਤਾਂ ਕਿ ਇਸ ਗੱਲ ਨੂੰ ਹੋਰ ਕਲੈਰੀਫਾਈ ਕਰ ਦਿੱਤਾ ਜਾਏ। ਮਹਾਭਾਰਤ ਦੇ ਯੁੱਧ ਵਿੱਚ ਜਦੋਂ ਕੁਰੂਕਸ਼ੇਤਰਾ ਦੇ ਮੈਦਾਨ ਦੇ ਵਿੱਚ ਅਭਿਮਨਿਊ ਦੀ ਮ੍ਰਿਤੂ ਹੋ ਗਈ ਸੀ, ਤਾਂ ਅਰਜਨ ਨੇ ਅਭਿਮਨਿਊ ਨੂੰ ਆਪਣੀ ਗੋਦੀ ਵਿੱਚ ਚੁੱਕ ਕੇ ਲਿਆ ਕੇ ਸ਼੍ਰੀ ਕ੍ਰਿਸ਼ਨ ਜੀ ਦੇ ਕਦਮਾਂ ਦੇ ਵਿੱਚ ਰੱਖਿਆ ਔਰ ਬੇਨਤੀ ਕੀਤੀ ਕਿ ਭਗਵਾਨ, ਮੇਰੇ ਬੇਟੇ ਨੂੰ ਜਿੰਦਾ ਕਰ ਦਿਓ। ਕੀ ਸ਼੍ਰੀ ਕ੍ਰਿਸ਼ਨ ਨੇ ਅਭਿਮਨਿਊ ਨੂੰ ਜਿੰਦਾ ਕਰ ਦਿੱਤਾ ਸੀ? ਸ਼੍ਰੀ ਕ੍ਰਿਸ਼ਨ ਕੋਈ ਸਧਾਰਨ ਵਿਅਕਤੀ ਤਾਂ ਨਹੀਂ ਸਨ, ਉਹ ਤੇ ਬਹੁਤ ਵੱਡੇ ਅਵਤਾਰ ਸਨ, ਬਲਕਿ ਸ਼੍ਰੀ ਕ੍ਰਿਸ਼ਨ ਸਭ ਤੋਂ ਵੱਡੇ, ਹਿੰਦੂ ਮਤ ਦੇ ਮੁਤਾਬਕ, ਸਨਾਤਨੀ ਮਤ ਦੇ ਮੁਤਾਬਕ ਸੋਲਾਂ ਕਲਾ ਅਵਤਾਰ ਸਨ, ਜਦੋਂ ਕਿ ਸ਼੍ਰੀ ਰਾਮ ਚੌਦਾਂ ਕਲਾ ਅਵਤਾਰ ਹੈ। ਸੋ ਇਤਨਾ ਵੱਡਾ ਅਵਤਾਰ ਵੀ ਅਭਿਮਨਿਊ ਨੂੰ ਜਿੰਦਾ ਨਹੀਂ ਕਰ ਸਕਿਆ। ਜਦੋਂ ਸਿਕੰਦਰ ਦੀ ਗ੍ਰੇਟ ਆਪਣੇ ਘਰੋਂ ਚੱਲਿਆ ਪੂਰੇ ਮੁਲਕ ਨੂੰ ਫਤਿਹ ਕਰਨ ਵਾਸਤੇ, ਤਾਂ ਉਸ ਟਾਈਮ ਸਿਕੰਦਰ ਦੇ ਜੋ ਮਾਤਾ ਜੀ ਸਨ, ਉਹ ਬੜੀ ਵਿਰਧ ਅਵਸਥਾ ਦੇ ਵਿੱਚ ਸਨ ਔਰ ਸਿਕੰਦਰ ਦੀ ਮਾਤਾ ਨੇ ਕਿਹਾ ਕਿ ਬੇਟਾ, ਮੈਂ ਹੁਣ ਇਸ ਅਵਸਥਾ ਦੇ ਵਿੱਚ ਹਾਂ ਕਿ ਮੈਂ ਕਦੇ ਵੀ ਚਲਾਣਾ ਕਰ ਸਕਦੀ ਹਾਂ ਤੇ ਤੂੰ ਜਲਦੀ ਵਾਪਸ ਆਣਾ। ਤੇ ਸਿਕੰਦਰ ਨੇ ਬੜੇ ਕੌਨਫੀਡੈਂਟ ਨਾਲ ਕਿਹਾ ਕਿ ਮਾਤਾ, ਫਿਕਰ ਨਾ ਕਰੋ, ਮੈਂ ਜਲਦੀ ਤੋਂ ਜਲਦੀ ਦੁਨੀਆ ਨੂੰ ਫਤਿਹ ਕਰਕੇ ਵਾਪਸ ਆਵਾਂਗਾ ਔਰ ਮੇਰੇ ਆਉਣ ਤੋਂ ਪਹਿਲਾਂ ਤੁਸੀਂ ਇਸ ਦੁਨੀਆ ਤੋਂ ਨਹੀਂ ਜਾ ਸਕਦੇ। ਜਦੋਂ ਸਿਕੰਦਰ ਨੇ ਅੱਧੀ ਦੁਨੀਆ ਫਤਿਹ ਕਰ ਲਈ ਔਰ ਆਪਣੇ ਸਾਰੇ ਜਹਾਜ਼ ਧਨ ਦੇ ਭਰ ਲਏ ਔਰ ਸਿਕੰਦਰ ਵਾਪਸ ਜਾਣ ਲੱਗਿਆ, ਤਾਂ ਸਮੁੰਦਰ ਦੇ ਵਿੱਚ ਸਿਕੰਦਰ ਦੀ ਜੋ ਤਬੀਅਤ ਹੈ, ਉਹ ਖਰਾਬ ਹੋ ਜਾਂਦੀ ਹੈ। ਜਦੋਂ ਸਿਕੰਦਰ ਨੂੰ ਪਤਾ ਚੱਲਦਾ ਹੈ ਕਿ ਹਾਲਤ ਜ਼ਿਆਦਾ ਖਰਾਬ ਹੈ, ਤਾਂ ਉਹ ਆਪਣੇ ਸਾਰੇ ਵੈਦਾਂ ਨੂੰ ਇਕੱਠੇ ਕਰਦੇ ਹਨ ਔਰ ਉਹਨਾਂ ਨੂੰ ਕਹਿੰਦੇ ਹਨ ਕਿ ਮੈਂ ਤੁਹਾਨੂੰ ਦਸ ਹਜ਼ਾਰ ਅਸ਼ਰਫੀਆਂ ਦਿਆਂਗਾ, ਸਿਰਫ ਚਾਰ ਦਿਨਾਂ ਵਾਸਤੇ ਮੈਨੂੰ ਉਮਰ ਦੀ ਮੋਹਲਤ ਦਿਲਾ ਦਿਓ ਤਾਂ ਕਿ ਮੈਂ ਜਾ ਕੇ ਆਪਣੀ ਮਾਂ ਦੇ ਦਰਸ਼ਨ ਕਰ ਲਵਾਂ। ਵੈਦ ਸਾਰੇ, ਜਿੰਨਾ ਉਹਨਾਂ ਉਹਨਾਂ ਦੇ ਕੋਲ ਇਲਮ ਹੁੰਦਾ ਹੈ, ਗਿਆਨ ਹੁੰਦਾ ਹੈ, ਆਪਣਾ ਆਪਣਾ ਜ਼ੋਰ ਲਗਾਉਂਦੇ ਹਨ, ਲੇਕਿਨ ਤਬੀਅਤ ਹੋਰ ਖਰਾਬ ਹੁੰਦੀ ਜਾਂਦੀ ਹੈ। ਜਦੋਂ ਸਿਕੰਦਰ ਨੂੰ ਮੌਤ ਸਾਹਮਣੇ ਨਜ਼ਰ ਆਉਣ ਲੱਗੀ, ਤਾਂ ਸਿਕੰਦਰ ਫਿਰ ਵੈਦਾਂ ਨੂੰ ਕਹਿੰਦਾ ਹੈ ਕਿ ਮੈਨੂੰ ਮੈਂ ਤੁਹਾਨੂੰ ਦਸ ਹਜ਼ਾਰ ਅਸ਼ਰਫੀਆਂ ਨਹੀਂ, ਬਲਕਿ ਜਿਤਨਾ ਮੇਰੇ ਕੋਲ ਧਨ ਹੈ, ਉਸ ਦਾ ਅੱਧਾ ਤੁਹਾਨੂੰ ਦਿਆਂਗਾ, ਕੇਵਲ ਚਾਰ ਦਿਨਾਂ ਵਾਸਤੇ ਮੈਨੂੰ ਬਚਾ ਲਓ। ਤੋ ਵੈਦਾਂ ਦਾ ਜਵਾਬ ਹੈ ਕਿ ਬਾਦਸ਼ਾਹ ਸਲਾਮਤ, ਚਾਰ ਦਿਨ ਤੇ ਬਹੁਤ ਦੂਰ ਦੀ ਗੱਲ, ਅਸੀਂ ਤੁਹਾਨੂੰ ਚਾਰ ਘੜੀਆਂ, ਚਾਰ ਪਲ ਵੀ ਨਹੀਂ ਬਚਾ ਸਕਦੇ। ਔਰ ਇਸ ਤਰ੍ਹਾਂ ਸਿਕੰਦਰ ਦਮ ਤੋੜ ਜਾਂਦਾ ਹੈ। ਕੋਈ ਵੱਡੇ ਤੋਂ ਵੱਡਾ ਵੈਦ ਵੀ ਉਸ ਦੀ ਉਮਰ ਨੂੰ ਨਹੀਂ ਵਧਾ ਸਕਦਾ। ਇਸੇ ਤਰ੍ਹਾਂ ਇੱਕ ਇਸਤਰੀ, ਜਿਸ ਦਾ ਪਤੀ ਪਹਿਲਾਂ ਚਲਾਣਾ ਕਰ ਗਿਆ ਸੀ, ਉਸ ਦਾ ਇੱਕ ਛੋਟਾ ਜਿਹਾ ਬੇਟਾ ਸੀ ਔਰ ਦੁਨੀਆ ਦੇ ਵਿੱਚ ਹੋਰ ਕੋਈ ਨਹੀਂ ਸੀ। ਕਿਸੇ ਵਜ੍ਹਾ ਨਾਲ ਉਸ ਦੀ ਵੀ ਮ੍ਰਿਤੂ ਹੋ ਜਾਂਦੀ ਹੈ ਔਰ ਉਹ ਪਤਨੀ ਉਸ ਛੋਟੇ ਬੱਚੇ ਨੂੰ ਆਪਣੇ ਗਲਾ ਗਲੇ ਦੇ ਨਾਲ ਲਗਾ ਕੇ ਪਿੰਡਾਂ ਦੇ ਵਿੱਚ ਪਾਗਲਾਂ ਦੀ ਤਰ੍ਹਾਂ ਵਹਿਣ ਪਾਉਂਦੀ ਘੁੰਮਦੀ ਸੀ। ਲੋਕਾਂ ਨੂੰ ਪਤਾ ਚੱਲਿਆ ਕਿ ਪਾਸ ਵਾਲੇ ਪਿੰਡ ਦੇ ਵਿੱਚ ਮਹਾਤਮਾ ਬੁੱਧ ਆਏ ਹਨ ਆਏ ਹਨ ਤਾਂ ਉਹਨਾਂ ਨੇ ਉਸ ਇਸਤਰੀ ਨੂੰ ਕਿਹਾ ਕਿ ਪਾਸ ਵਾਲੇ ਪਿੰਡ ਦੇ ਵਿੱਚ ਮਹਾਤਮਾ ਬੁੱਧ ਆਏ ਹਨ, ਜੋ ਬਹੁਤ ਵੱਡੇ ਮਹਾਂਪੁਰਖ ਹਨ, ਪ੍ਰਭੂ ਦਾ ਰੂਪ ਹਨ, ਤੁਸੀਂ ਉਹਨਾਂ ਕੋਲ ਜਾਓ, ਉਹ ਜ਼ਰੂਰ ਇਸ ਨੂੰ ਜਿੰਦਾ ਕਰ ਦੇਣਗੇ। ਤਾਂ ਉਹ ਇਸਤਰੀ ਪਾਸ ਵਾਲੇ ਪਿੰਡ ਵਿੱਚ ਜਾ ਕੇ ਆਪਣੇ ਬੱਚੇ ਨੂੰ ਮਹਾਤਮਾ ਬੁੱਧ ਦੇ ਚਰਨਾਂ ਵਿੱਚ ਰੱਖਦੀ ਹੈ ਔਰ ਬੇਨਤੀ ਕਰਦੀ ਹੈ ਕਿ ਮਹਾਂਪੁਰਖੋ, ਇਸ ਦੁਨੀਆ ਦੇ ਵਿੱਚ ਮੇਰੇ ਬੇਟੇ ਤੋਂ ਇਲਾਵਾ ਮੇਰਾ ਹੋਰ ਕੋਈ ਆਸਰਾ ਨਹੀਂ ਸੀ, ਤੁਸੀਂ ਕਿਸੇ ਤਰ੍ਹਾਂ ਵੀ ਇਸ ਨੂੰ ਜਿੰਦਾ ਕਰੋ। ਕੀ ਮਹਾਤਮਾ ਬੁੱਧ ਨੇ ਉਸ ਬੱਚੇ ਨੂੰ ਜਿੰਦਾ ਕਰ ਦਿੱਤਾ ਸੀ? ਤੋ ਸਾਧ ਸੰਗਤ ਜੀ, ਇਸ ਦੇ ਵਿੱਚ ਰਚਕ ਭਰ ਵੀ ਸ਼ੱਕ ਨਹੀਂ ਹੈ ਕਿ ਜੋ ਜੰਮਣਾ ਔਰ ਮਰਨਾ ਹੈ, ਇਹ ਵਾਹਿਗੁਰੂ ਅਕਾਲ ਪੁਰਖ ਪ੍ਰਭੂ ਦੇ, ਈਸ਼ਵਰ ਦੇ, ਅੱਲਾ ਦੇ ਹੱਥ ਵਿੱਚ ਹੈ। ਇਸ ਨੂੰ ਕੋਈ ਵਧਾ ਨਹੀਂ ਸਕਦਾ, ਕੋਈ ਘਟਾ ਨਹੀਂ ਸਕਦਾ। ਕੋਈ ਕਰਵਾ ਚੌਥ ਦਾ ਵਰਤ ਜਾਂ ਹੋਰ ਕੋਈ ਵਰਤ ਨਹੀਂ ਇਸ ਦੇ ਵਿੱਚ ਕੋਈ ਵੀ ਹਸਤਖੇਪ ਕਰ ਸਕਦਾ। ਇਹ ਸਿਰਫ ਵਾਹਿਗੁਰੂ ਦਾ ਆਪਣਾ ਖੇਤਰ ਹੈ ਔਰ ਉਹਨਾਂ ਦੇ ਆਪਣੇ ਹੱਥ ਦੇ ਵਿੱਚ ਹੈ। ਸੋ ਸਿੱਖ ਬੀਬੀਆਂ ਨੂੰ ਔਰ ਨਾਨਕ ਨਾਮ ਲੇਵਾ ਨੂੰ ਦਾਸ ਦੀ ਪੁਰਜੋਰ ਬੇਨਤੀ ਹੈ ਕਿ ਅਸੀਂ ਕਿਸਮਤ ਵਾਲੇ ਹਾਂ ਕਿ ਸਾਨੂੰ ਬਾਬੇ ਨਾਨਕ ਜੈਸਾ ਰਹਿਬਰ ਮਿਲਿਆ ਔਰ ਸਾਡੇ ਕੋਲ ਸ੍ਰੀ ਗੁਰੂ ਗ੍ਰੰਥ ਸਾਹਿਬ ਹੈ, ਜੋ ਕੇਵਲ ਔਰ ਕੇਵਲ ਗਿਆਨ ਦਾ ਭੰਡਾਰ ਹੈ, ਜਿਸ ਦੇ ਵਿੱਚ ਕੇਵਲ ਕਰਵਾ ਚੌਥ ਦੀ ਵਰਤ ਦੀ ਨਹੀਂ, ਬਲਕਿ ਹਰ ਸਮੱਸਿਆ ਦਾ ਹੱਲ ਉਸ ਦੇ ਵਿੱਚ ਦਿੱਤਾ ਹੋਇਆ ਹੈ। ਉਸ ਨੂੰ ਛੱਡ ਕੇ ਜਿਸ ਦਲਦਲ ਦੇ ਵਿੱਚੋਂ, ਜਿਸ ਚਿੱਕੜ ਦੇ ਵਿੱਚੋਂ ਸਾਨੂੰ ਬਾਬੇ ਨਾਨਕ ਨੇ ਨਿਕਾਲਿਆ ਹੈ, ਵਾਪਸ ਉਸ ਤਰਫ ਨਾ ਜਾਓ। ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਲੜ ਪਕੜੋ ਔਰ ਆਪਣਾ ਜੀਵਨ ਸਫਲਾ ਕਰੋ। ਦਾਸ ਦੀ ਇੱਕ ਹੋਰ ਸੰਗਤ ਨੂੰ ਬੇਨਤੀ ਹੈ ਕਿ ਅਗਰ ਕੋਈ ਸਬਜੈਕਟ ਇੱਕ ਘੰਟਾ ਟਾਈਮ ਉਸ ਦੇ ਵਾਸਤੇ ਚਾਹੀਦਾ ਹੈ, ਅਗਰ ਅਸੀਂ ਉਸ ਨੂੰ ਪੰਦਰਾਂ ਜਾਂ ਵੀਹ ਮਿੰਟਾਂ ਦੇ ਵਿੱਚ ਸਮੇਟਣ ਦੀ ਕੋਸ਼ਿਸ਼ ਕਰਾਂਗੇ ਤਾਂ ਕਦੇ ਵੀ ਅਸੀਂ ਉਸ ਦੇ ਨਾਲ ਇਨਸਾਫ ਨਹੀਂ ਕਰ ਸਕਦੇ। ਕਿਸੇ ਵੀ ਸਬਜੈਕਟ ਨੂੰ ਛੋਟਾ ਕਰਨ ਦੇ ਵਿੱਚ ਬਹੁਤ ਸਾਰੀਆਂ ਗਲਤੀਆਂ ਹੁੰਦੀਆਂ ਹਨ, ਰਿਦਮ ਚਲਿਆ ਜਾਂਦਾ ਹੈ, ਫਲੋ ਚਲਿਆ ਜਾਂਦਾ ਹੈ ਔਰ ਬਹੁਤ ਸਾਰੀ ਜ਼ਰੂਰੀ ਜਾਣਕਾਰੀ ਜੋ ਸੰਗਤ ਨੂੰ ਦੇਣੀ ਹੁੰਦੀ ਹੈ, ਉਹ ਰਹਿ ਜਾਂਦੀ ਹੈ। ਉਦਾਹਰਨ ਦੇ ਤੌਰ ਤੇ ਅੱਜ ਦੇ ਵਿਸ਼ੇ ਵਿੱਚ ਹੀ ਕਿ ਅੱਜ ਕੱਲ੍ਹ ਦੇ ਜ਼ਮਾਨੇ ਵਿੱਚ ਇਸਤਰੀਆਂ ਕਿਸੇ ਤਰ੍ਹਾਂ ਵੀ ਮਰਦਾਂ ਨਾਲੋਂ ਘੱਟ ਹਨ? ਕਿਹੜੇ ਖੇਤਰ ਦੇ ਵਿੱਚ ਇਸਤਰੀ ਮਰਦ ਨਾਲੋਂ ਘੱਟ ਹੈ? ਤੋ ਅਗਰ ਹਿੰਦੂ ਵੀਰਾਂ ਦਾ ਇਹ ਵਿਸ਼ਵਾਸ ਹੈ ਕਿ ਕਰਵੇ ਚੌਥ ਦਾ ਵਰਤ ਰੱਖਣ ਨਾਲ ਪਤੀ ਦੀ ਉਮਰ ਵੱਧਦੀ ਹੈ, ਤਾਂ ਪਤੀਆਂ ਨੂੰ ਵੀ ਤਾਂ ਵਰਤ ਰੱਖਣਾ ਚਾਹੀਦਾ ਹੈ ਤਾਂ ਕਿ ਇਸਤਰੀਆਂ ਦੀ ਉਮਰ ਵਧੇ। ਸੋ ਇਸ ਨੂੰ ਕਲੈਰੀਫਾਈ ਕਰਨ ਵਾਸਤੇ ਕਮ ਸੇ ਕਮ ਪੰਦਰਾਂ ਮਿੰਟ ਟਾਈਮ ਹੋਰ ਚਾਹੀਦਾ ਹੈ। ਸੋ ਦਾਸ ਦੀ ਬੇਨਤੀ ਹੈ ਕਿ ਇਸ ਤੋਂ ਜ਼ਿਆਦਾ ਕਿਸੇ ਵੀ ਟੌਪਿਕ ਨੂੰ ਘੱਟ ਕਰਨਾ ਸੰਭਵ ਨਹੀਂ ਹੈ, ਤੋ ਜਿਸ ਹਾਲਤ ਵਿੱਚ ਹੈ ਉਸ ਨੂੰ ਸਵੀਕਾਰ ਕਰਨਾ। ਬਹੁਤ ਸਾਰੀਆਂ ਭੁੱਲਾਂ ਹੋ ਗਈਆਂ ਹੋਣਗੀਆਂ, ਭੁੱਲ ਚੁੱਕ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।